ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਹਾਂਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਪਾਲਕ ਪਨੀਰ ਦੀ ਸਬਜ਼ੀ। ਠੀਕ ਹੈ ਜੀ, ਇਹ ਆਪਾਂ ਇੱਕ ਗੁੱਛੀ ਪਾਲਕ ਦੀ ਲਈ ਸੀ, ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਦੋ ਤਿੰਨ ਵਾਰ ਆਪਾਂ ਧੋ ਲਿਆ ਆ। ਤੇ ਇਹ ਆਪਾਂ ਤਿੰਨ ਪਿਆਜ਼ ਲਏ ਨੇ ਵੱਡੇ ਸਾਈਜ਼ ਦੇ, ਇੱਕ ਲਸਣ ਦਾ ਗੱਠਾ ਲੈ ਕੇ ਛਿੱਲ ਲਿਆ ਹੈ, ਤੇ ਜੇ ਤੁਸੀਂ ਅਦਰਕ ਪਾਉਣਾ ਉਹ ਵੀ ਤੁਸੀਂ ਇਹਦੇ ਵਿੱਚ ਪਾ ਲਿਓ। ਇਹ ਆਪਾਂ 10-12 ਹਰੀਆਂ ਮਿਰਚਾਂ ਲਈਆਂ ਨੇ, ਇਹਨਾਂ ਨੂੰ ਵੀ ਆਪਾਂ ਇਹਦੇ ਵਿੱਚ ਜਿਹੜਾ ਹੈਗਾ ਆ ਪਾ ਕੇ ਇਕੱਠਿਆਂ ਨੂੰ ਮੈਕਸੀ ਦੇ ਜੱਗ ਵਿੱਚ ਜਿਹੜਾ ਗ੍ਰਾਈਂਡ ਕਰ ਲੈਣਾ ਆ। ਠੀਕ ਹੈ ਜੀ, ਇਹ ਆਪਾਂ ਪਨੀਰ ਲਿਆ ਆ ਤੇ ਇਹ ਆਪਾਂ ਦੋ ਲਾਲ ਟਮਾਟਰ ਲਏ ਨੇ। ਪਾਲਕ ਪਨੀਰ ਬਣਾਉਣ ਤੋਂ ਪਹਿਲਾਂ ਪਾਲਕ ਨੂੰ ਚੰਗੀ ਤਰ੍ਹਾਂ ਧੋ ਕੇ, ਸਮਾਰ ਕੇ ਸਾਫ਼ ਕਰ ਲੈਣਾ ਆ, ਤੇ ਫਿਰ ਇਹ ਪਾਲਕ ਨੂੰ ਜਿਹੜਾ ਹੈਗਾ ਆਪਾਂ ਪਾਣੀ ਦੇ ਵਿੱਚ ਬੋਇਲ ਕਰਨਾ ਆ। ਹਾਂਜੀ, ਤੇ ਪਾਣੀ ਤੁਸੀਂ ਨੇ ਉਨਾ ਲੈਣਾ ਆ ਕਿ ਪਾਲਕ ਆ ਜਿਹੜੀ ਚੰਗੀ ਤਰ੍ਹਾਂ ਵਿੱਚ ਡੁੱਬ ਜਾਵੇ। ਆਪਾਂ ਕੜਾਹੀ ਆ ਜਿਹੜੀ ਰੱਖ ਲਈ ਆ ਪਾਣੀ ਪਾ ਕੇ, ਦੇਖ ਸਕਦੇ ਹੋ। ਤੇ ਹੁਣ ਇਹ ਪਾਲਕ ਆ ਜਿਹੜੀ ਆਪਾਂ ਸਾਰੀ ਇਹਦੇ ਵਿੱਚ ਕੜਾਹੀ ਦੇ ਪਾ ਲੈਣੀ ਆ, ਚੰਗੀ ਤਰ੍ਹਾਂ ਇਹਦੇ ਵਿੱਚ ਜਿਹੜੀ ਆ ਡਿੱਪ ਕਰ ਦੇਣੀ ਆ। ਤੇ ਇਹਨੂੰ ਆਪਾਂ ਬੋਇਲ ਕਰਾਂਗੇ। ਠੀਕ ਹੈ ਜੀ, ਤੇ ਜਦ ਤਾਈਂ ਪਾਲਕ ਬੋਇਲ ਹੁੰਦੀ ਆ, ਮੈਂ ਜਿਹੜਾ ਹੈਗਾ ਆ ਇਹ ਲਸਣ, ਪਿਆਜ਼ ਤੇ ਹਰੀ ਮਿਰਚ ਦਾ ਪੇਸਟ ਬਣਾ ਲਵਾਂ, ਤੇ ਨਾਲੇ ਇਹ ਦੋਨੋਂ ਟਮਾਟਰਾਂ ਦਾ ਪੇਸਟ ਆ ਜਿਹੜਾ ਮੈਕਸੀ ਦੇ ਵਿੱਚ ਗ੍ਰਾਈਂਡ ਕਰਕੇ ਬਣਾ ਲੂੰਗੀ। ਹਾਂਜੀ, ਇਹ ਸਾਰਾ ਸਮਾਨ ਆਪਾਂ ਜਿਹੜਾ ਹੈਗਾ ਇਹਦੇ ਵਿੱਚ ਪਾ ਲੈਂਦੇ ਆ, ਲਸਣ, ਪਿਆਜ਼ ਤੇ ਹਰੀ ਮਿਰਚ। ਇਹਨੂੰ ਆਪਾਂ ਜਿਹੜਾ ਹੈਗਾ ਆ ਪੇਸਟ ਬਣਾ ਕੇ ਲੈ ਕੇ ਆਉਂਦੇ ਆ ਇਹਦਾ। ਲਓ ਜੀ, ਇਹਦਾ ਪੇਸਟ ਆ ਜਿਹੜਾ ਬਿਲਕੁਲ ਤਿਆਰ ਆ। ਮਤਲਬ ਜ਼ਿਆਦਾ ਬਰੀਕ ਨਹੀਂ ਕਰਨਾ, ਮਹੀਨ ਜਿਹਾ ਪੇਸਟ ਆ ਜਿਹੜਾ ਬਣਾ ਕੇ ਇਹਦਾ ਤਿਆਰ ਕਰਨਾ ਆ, ਦਰਦਰਾ ਜਿਹਾ ਪੀਹ ਲੈਣਾ ਆ ਇਹਨੂੰ। ਤੇ ਇਹਨੂੰ ਆਪਾਂ ਕੱਢ ਲੈਂਦੇ ਆ ਕੌਲੀ ਵਿੱਚ। ਚਮਚ ਲੈ ਲਈਏ। ਉੱਧਰ ਆਪਾਂ ਜਿਹੜੀ ਪਾਲਕ ਵੀ ਰੱਖੀ ਹੋਈ ਆ ਬੋਇਲ ਹੋਣੀ। ਲਓ ਜੀ, ਇਹ ਆਪਾਂ ਕੱਢ ਲਿਆ ਆ। ਟਮਾਟਰ ਮੈਂ ਧੋਤੇ ਹੋਏ ਨੇ ਤੇ ਇਹਨਾਂ ਨੂੰ ਮੈਂ ਜਿਹੜਾ ਹੈਗਾ ਆ ਕੇਰਾਂ ਕੱਟ ਲੂੰਗੀ ਕਰਦ ਨਾਲ ਕੱਟ ਕੇ। ਟਮਾਟਰ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ, ਵਧੀਆ ਰਹਿੰਦੇ ਆ ਟਮਾਟਰ ਇਹਦੇ ਵਿੱਚ ਪਾਲਕ ਪਨੀਰ ਵਿੱਚ। ਤੇ ਅਦਰਕ ਜੇ ਤੁਸੀਂ ਪਾਉਣਾ ਹੋਇਆ ਤਾਂ ਇਹਦੇ ਪਿਆਜ਼ ਦੇ ਨਾਲ ਹੀ ਜਿਹੜਾ ਹੈਗਾ ਆ ਪੀਸ ਲਿਓ, ਮੈਂ ਅਦਰਕ ਨਹੀਂ ਪਾਇਆ ਹੈਗਾ। ਤੇ ਟਮਾਟਰ ਆਪਾਂ ਬਰੀਕ ਬਰੀਕ ਕੱਟ ਲੈਣੇ ਆ, ਫਿਰ ਨਾ ਪੀਸਣ 'ਚ ਆਸਾਨੀ ਹੋ ਜਾਂਦੀ ਹੈ, ਬਹੁਤ ਜਲਦੀ ਪੀਸੇ ਜਾਂਦੇ ਆ। ਕੋਈ ਆਪਾਂ ਇਹਦੇ ਵਿੱਚ ਜ਼ਿਆਦਾ ਮਸਾਲੇ ਨਹੀਂ ਪਾਉਣੇ ਹੈਗੇ, ਸਿੰਪਲ ਜਿਹੇ ਤਰੀਕੇ ਨਾਲ ਆਪਾਂ ਜਿਹੜਾ ਪਾਲਕ ਪਨੀਰ ਆ ਬਣਾ ਕੇ ਤਿਆਰ ਕਰਾਂਗੇ।
ਲਓ ਜੀ, ਇਹਨਾਂ ਨੂੰ ਵੀ ਆਪਾਂ ਜਿਹੜਾ ਹੈਗਾ ਆ ਪੀਸ ਲਿਆਈਏ। ਲਓ ਜੀ, ਆਪਾਂ ਜਿਹੜਾ ਹੈਗਾ ਆ ਟਮਾਟਰ ਦਾ ਪੇਸਟ ਵੀ ਬਣਾ ਕੇ ਤਿਆਰ ਕਰ ਲਿਆ ਆ ਤੇ ਪਾਲਕ ਵਿੱਚੋਂ ਵੀ ਜਿਹੜਾ ਹੈਗਾ ਆ ਭਾਫਾਂ ਜਿਹੜੀਆਂ ਨਿਕਲਣੀਆਂ ਸ਼ੁਰੂ ਹੋ ਗਈਆਂ, ਤੁਸੀਂ ਦੇਖ ਸਕਦੇ ਆ ਹਨਾ। ਤੇ ਇਹਨੂੰ ਬੋਇਲ ਕਰਨਾ ਆ ਬਸ, ਦੋ ਕੁ ਉਬਾਲੇ ਜਿਹੜੇ ਦੇ ਲੈਣੇ ਆ ਆਪਾਂ, ਤੇ ਬਹੁਤ ਵਧੀਆ ਟੇਸਟੀ ਆ ਜਿਹੜੀ ਪਾਲਕ ਪਨੀਰ ਦੀ ਸਬਜ਼ੀ ਆ ਜਿਹੜੀ ਬਣ ਕੇ ਤਿਆਰ ਹੁੰਦੀ ਆ। ਚਲੋ ਜੀ, ਹੁਣ ਪਾਲਕ ਨੂੰ ਬੋਇਲ ਹੋ ਲੈਣ ਦਿਓ, ਅੱਗੇ ਫੇਰ ਤੁਹਾਨੂੰ ਦੱਸਦੇ ਆ ਵੀ ਕੀ ਪ੍ਰੋਸੈਸ ਕਰਨਾ। ਜੀ ਪਾਲਕ ਆ ਜਿਹੜੀ ਬੋਇਲ ਹੋ ਰਹੀ ਹੈ, ਇਹਦਾ ਕਲਰ ਜ਼ਿਆਦਾ ਚੇਂਜ ਨਾ ਹੋਵੇ, ਉਹਦੇ ਲਈ ਇਹਦੇ ਵਿੱਚ ਆਪਾਂ ਇੱਕ ਚਮਚ ਚੀਨੀ ਦਾ ਪਾ ਦੇਣਾ ਆ। ਠੀਕ ਹੈ ਜੀ, ਇਹਦੇ ਨਾਲ ਪਾਲਕ ਦਾ ਜਿਹੜਾ ਕਲਰ ਆ ਚੇਂਜ ਨਹੀਂ ਹੋਊਗਾ। ਪੀਸ ਇਹਨੂੰ ਆਪਾਂ ਉੱਦਾਂ ਵੀ ਸਕਦੇ ਸੀਗੇ ਹਨਾ, ਬਿਨਾਂ ਉਬਾਲੇ ਵੀ, ਪਰ ਉਬਾਲ ਕੇ ਜਿਹੜਾ ਟੇਸਟ ਆ ਉਹ ਜ਼ਿਆਦਾ ਵਧੀਆ ਹੁੰਦਾ ਆ। ਤੇ ਹੁਣ ਚੀਨੀ ਆ ਜਿਹੜੀ ਆਪਾਂ ਵਿੱਚ ਮਿਕਸ ਕਰ ਦੇਣੀ ਆ। ਦੇਖੋ ਇਹਨੇ ਰੰਗ ਛੱਡਤਾ ਆ, ਮੈਂ ਚੀਨੀ ਜਿਹੜੀ ਹੈਗੀ ਲੇਟ ਪਾਈ ਆ, ਜਦੋਂ ਇਹਨੂੰ ਬੋਇਲ ਕਰਨ ਨੂੰ ਰੱਖੂੰ ਉਦੋਂ ਹੀ ਚੀਨੀ ਆ ਜਿਹੜੀ ਨਾਲ ਹੀ ਪਾ ਦੇਣੀ ਆ। ਲਓ ਜੀ, ਹੁਣ ਇਹਨੂੰ ਬੋਇਲ ਹੋ ਲੈਣ ਦੀਏ, ਕਿਉਂਕਿ ਥੋੜ੍ਹੀ ਜਿਹੀ ਹੋਰ ਹਲੇ ਬੋਇਲ ਹੋ ਜਾਵੇ। ਵੈਸੇ ਤਾਂ ਬੋਇਲ ਹੋ ਰਹੀ ਆ, ਪਰ ਥੋੜ੍ਹੀ ਹੋਰ ਹੋ ਜਾਵੇ। ਲਓ ਜੀ, ਪਾਲਕ ਆ ਜਿਹੜੀ ਆਪਣੀ ਬੋਇਲ ਹੋ ਚੁੱਕੀ ਆ, ਤੁਸੀਂ ਦੇਖ ਸਕਦੇ ਆ ਹਨਾ। ਤੇ ਹੁਣ ਇਹਨੂੰ ਆਪਾਂ ਜਿਹੜਾ ਹੈਗਾ ਆ ਗੈਸ ਨੂੰ ਕਰ ਦਿੰਨੇ ਆ ਬੰਦ, ਤੇ ਪਾਲਕ ਆ ਜਿਹੜੀ ਆਪਾਂ ਇਹਦੇ ਵਿੱਚੋਂ ਕੱਢ ਲੈਂਦੇ ਆ। ਤੁਸੀਂ ਛਾਨਣੀ ਨਾਲ ਵੀ ਕੱਢ ਸਕਦੇ ਹੋ, ਇਸ ਤਰ੍ਹਾਂ ਵੀ ਕੱਢ ਸਕਦੇ ਹੋ। ਦੇਖੋ ਜੇ ਆਪਾਂ ਚੀਨੀ ਨਾ ਪਾਉਂਦੇ ਤੇ ਇਹਨੇ ਪੀਲੀ ਹੋ ਜਾਣਾ ਸੀ, ਬਟ ਇਹ ਪੀਲੀ ਨਹੀਂ ਹੋਈ ਹੈਗੀ, ਜ਼ਿਆਦਾ ਹਰੀ ਹੋਈ ਪਈ ਆ ਹਨਾ। ਉਹਦੀ ਭਾਫ ਨਿਕਲ ਰਹੀ ਹੈ ਨਾ, ਤਾਂ ਕਰਕੇ ਤੁਹਾਨੂੰ ਦਿਖਾਈ ਨਹੀਂ ਦੇ ਰਹੀ। ਇਹ ਜਿਹੜਾ ਹੁਣ ਇਹਦੇ ਵਿੱਚ ਪਾਣੀ ਆਊਗਾ, ਇਹਨੂੰ ਵੀ ਆਪਾਂ ਜਿਹੜਾ ਪਾਣੀ ਨੂੰ ਨਿਚੋੜ ਦਿਆਂਗੇ। ਇਹ ਗਰਮ ਜ਼ਿਆਦਾ ਆ, ਤਾਂ ਕਰਕੇ ਜਿਹੜੀ ਇਸ ਤਰ੍ਹਾਂ ਭਾਫ ਜ਼ਿਆਦਾ ਨਿਕਲ ਰਹੀ ਆ। ਦੇਖ ਸਕਦੇ ਹੋ, ਵੈਸੇ ਗਰੀਨ ਹੀ ਪਈ, ਹਾਂ ਗਰੀਨ ਹੀ ਪਈ ਆ ਪਾਲਕ ਆ ਜਿਹੜੀ, ਜ਼ਿਆਦਾ ਕਲਰ ਆ ਜਿਹੜਾ ਚੇਂਜ ਇਹਨੇ ਨਹੀਂ ਕੀਤਾ ਹੈਗਾ। ਕੱਲ੍ਹ ਦਾ ਟਾਈਮ।
ਉਹ ਪਈ ਇੱਥੇ ਆਪਾਂ ਬੈੱਡ 'ਚ ਪਈ।
ਲਓ ਜੀ, ਉਹੀ ਆਪਾਂ ਕੜਾਹੀ ਰੱਖ ਲਈ ਆ ਧੋ ਕੇ ਮਾੜੀ ਜੀ, ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ, ਤੁਸੀਂ ਤੇਲ ਪਾ ਲਓ, ਰਿਫਾਇੰਡ ਪਾ ਲਓ, ਜਿਹੜਾ ਤੁਸੀਂ ਤੜਕਾ ਲਾਉਂਦੇ ਆ ਉਹ ਵਾਲਾ ਤੁਸੀਂ ਚੀਜ਼ ਯੂਜ਼ ਕਰ ਲੈਣੀ ਹੈ। ਮੈਂ ਸਰ੍ਹੋਂ ਦਾ ਤੇਲ ਆ ਜਿਹੜਾ ਯੂਜ਼ ਕਰ ਰਹੀ ਹਾਂ।
ਇਹ ਤੇਲ ਕਲਕਿਆ ਹੋਇਆ ਆ, ਇਹਦੇ ਵਿੱਚ ਆਪਾਂ ਜਿਹੜਾ ਬ੍ਰੈਡ ਪਕੌੜਾ ਕੱਢਿਆ ਸੀ ਉਹ ਤੇਲ ਆ। ਤੇਲ ਆਪਣਾ ਜਿਹੜਾ ਹੈਗਾ ਆ ਗਰਮ ਆ, ਕਲਕਿਆ ਹੋਇਆ ਤੇਲ ਆ। ਇਹਦੇ ਵਿੱਚ ਪਾਵਾਂਗੇ ਆਪਾਂ ਜੀਰਾ, ਇਹ ਤਾਂ ਸੌਂਫ ਵਾਲੀ ਡੱਬੀ ਆ ਗਈ, ਜੀਰਾ। ਲਓ ਜੀ, ਤੇ ਹੁਣ ਇਹ ਜਿਹੜਾ ਲਸਣ ਪਿਆਜ਼ ਤੇ ਹਰੀ ਮਿਰਚ ਦਾ ਪੇਸਟ ਆ, ਇਹਨੂੰ ਆਪਾਂ ਪਾ ਦਿੰਦੇ ਹਾਂ। ਜਦ ਤਾਈਂ ਇਹ ਆਪਣਾ ਪੇਸਟ ਭੁੱਜਦਾ ਆ, ਆਪਾਂ ਨੇ ਜਿਹੜਾ ਪਾਲਕ ਨੂੰ ਉਬਾਲਿਆ ਹੋਇਆ ਆ ਉਹਦਾ ਪੇਸਟ ਆ ਜਿਹੜਾ ਬਣਾਉਣਾ ਆ। ਟਮਾਟਰ ਵਾਲਾ ਪੇਸਟ ਆ ਜਿਹੜਾ ਆਪਾਂ ਇਸ ਵਾਲੇ ਬਾਉਲ ਦੇ ਵਿੱਚ ਆ ਜਿਹੜਾ ਕੱਢ ਦਿੰਦੇ ਹਾਂ, ਜਿਹ 'ਚ ਆਪਾਂ ਲਸਣ ਪਿਆਜ਼ ਕੱਢਿਆ ਹੋਇਆ ਸੀ। ਚਲੋ ਹੁਣ ਆਪਾਂ ਇਸੇ ਜੱਗ ਵਿੱਚ ਜਿਹੜੀ ਪਾਲਕ ਆ ਸਾਰੀ ਆਪਾਂ ਇਹਦੇ ਵਿੱਚ ਪਾ ਲੈਣੀ ਆ। ਦਾ ਸਾਰੀ ਜਿਹੜੀ ਪਾਲਕ ਆਪਾਂ ਇਸ ਜੱਗ 'ਚ ਟਰਾਂਸਫਰ ਕਰ ਲੈਣੀ ਆ। ਤੁਹਾਡੇ ਕੋਲ ਟਾਈਮ ਹੋਇਆ ਤੁਸੀਂ ਥੋੜ੍ਹੀ ਠੰਡੀ ਕਰਕੇ ਪੀਸ ਲਿਓ। ਲਓ ਜੀ, ਹੁਣ ਇਹਦੇ 'ਤੇ ਲਾ ਲੈਂਦੇ ਆਪਾਂ ਢੱਕਣ ਤੇ ਮੈਂ ਇਹਦਾ ਪੇਸਟ ਬਣਾ ਕੇ ਲਿਆਉਂਦੀ ਆ। ਜਦ ਤਾਈਂ ਆਪਣਾ ਤੜਕਾ ਵੀ ਭੁੱਜਦਾ ਵਾ ਤੇ ਮੈਂ ਇਹਦਾ ਵੀ ਜਿਹੜਾ ਪੇਸਟ ਆ ਪਾਲਕ ਦਾ ਬਣਾ ਲਿਆ ਵਾ। ਜੇ ਪਾਲਕ ਪੀਸੀ ਗਈ ਠੀਕ ਆ, ਜੇ ਨਾ ਪੀਸੀ ਗਈ ਤਾਂ ਇਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਪਾਣੀ ਐਡ ਕਰ ਲਿਓ ਤੇ ਵਧੀਆ ਪੀਸੀ ਜਾਊਗੀ। ਲਓ ਜੀ, ਪੇਸਟ ਆ ਜਿਹੜਾ ਦੇਖੋ ਆਪਣਾ ਬਣ ਕੇ ਬਿਲਕੁਲ ਤਿਆਰ ਆ। ਤੇ ਲਸਣ ਪਿਆਜ਼ ਵੀ ਆਪਣਾ ਭੁੱਜ ਰਿਹਾ ਵਾ, ਹਨਾ। ਜਿਹੜੀ ਆਹ ਕੜਛੀ ਆ ਨਾ ਗਰਮ ਜ਼ਿਆਦਾ ਹੀ ਹੋ ਗਈ, ਛੋਟੀ ਆ ਨਾ ਇਹ ਕੜਛੀ।
ਦੇਖੋ ਜੀ, ਤੜਕਾ ਜਿੰਨਾ ਵਧੀਆ ਭੁੱਜਿਆ ਹੁੰਦਾ ਹੈ ਨਾ, ਸਬਜ਼ੀ ਓਨੀ ਵਧੀਆ ਬਣ ਕੇ ਰੈਡੀ ਹੁੰਦੀ ਹੈ।
ਇਹੀ ਗੱਲ ਹੈ।
ਤੇ ਆਪਾਂ ਇਹਦੇ ਵਿੱਚ ਨਮਕ ਵਗੈਰਾ ਪਾ ਦਈਏ।
4-700 ਨਾਲ ਲੈਣਾ ਨੂੰ ਬਹੁਤ ਖਰਚਾ ਉਹਨਾਂ ਦਾ। ਮੈਂ ਤੈਨੂੰ ਆਉਂਦੇ ਆ ਕੁਛ, ਮੈਂ ਤਾਂ ਲੈਂਦਾ ਨਹੀਂ ਬਸ।
ਲਓ,
ਬਣਾ ਦੇ ਤੇ ਬੁੜੀਆਂ ਨੂੰ ਕਹਿ ਕੇ ਪੈੜੀ ਬਣਾ ਦੇ।
ਆਪਾਂ ਪਾਵਾਂਗੇ ਸਵਾਦ ਅਨੁਸਾਰ ਨਮਕ, ਠੀਕ ਹੈ ਜੀ।
ਰੋਟੀ ਦੀ ਖੀਰ ਪਾ ਕੇ
ਥੋੜੀ ਜਿਹੀ ਆਪਾਂ ਲਾਲ ਮਿਰਚ ਪਾ ਦਿੰਦੇ ਹਾਂ, ਕਿਉਂਕਿ ਹਰੀਆਂ ਪਾਈਆਂ ਹੋਈਆਂ ਨੇ। ਹਲਦੀ ਪਾਊਡਰ, ਤੇ ਹੁਣ ਇਹਦੇ ਚ ਪਾਵਾਂਗੇ ਆਪਾਂ ਕਸ਼ਮੀਰੀ ਮਿਰਚ।
ਲੈਣੀ, ਬੁੜਿਆਂ ਨੇ ਬਣਾਉਣੀ।
ਲਓ ਜੀ, ਤੇ ਨਾਲ ਹੀ ਆਪਾਂ ਇਹ ਟਮਾਟਰ ਦੀ ਪਿਊਰੀ ਆ ਜਿਹੜੀ ਪਾ ਦੇਣੀ ਹੈ। ਇਹਨੂੰ ਕਰ ਦਾਂਗੇ ਆਪਾਂ ਮਿਕਸ।
ਉਹ ਲਾ ਹੀ ਪੱਠੇ ਵੀ ਲਾ
ਇਹ ਨਾ ਕੜਾਹੀ ਭੱਜਣ ਲੱਗ ਜਾਂਦੀ ਇਹਦੇ ਉੱਪਰ, ਗੈਸ ਦੇ ਉੱਪਰੋਂ, ਪਤਾ ਨਹੀਂ ਕਿਉਂ।
ਪਾਣੀ ਮਿੱਠਾ ਕਰਕੇ ਉਹਨਾਂ ਗੋਲਾ ਮੇਰੇ ਕੋਲ ਕਾਰਡ ਕੱਟਿਆ ਗਿਆ
ਇੱਕ ਇਹ ਪਨੀਰ ਵਾਲਾ ਮਸਾਲਾ ਆ, ਥੋੜਾ ਜਿਹਾ ਆਪਾਂ ਇਹ ਪਾ ਦਾਂਗੇ ਇਹਦੇ ਵਿੱਚ।
ਪਾਰਟੀ ਨੂੰ ਤਾਂ ਕਈ ਵਾਰ ਮੈਂ
ਕੋਈ ਵੀ ਪਨੀਰ ਦੀ ਸਬਜ਼ੀ ਬਣਾਉਣੀ ਹੁੰਦੀ ਆ ਤਾਂ ਇਹ ਵਾਲਾ ਮਸਾਲਾ ਜਿਹੜਾ ਪਾ ਲਿਆ ਕਰੋ, ਗਰਮ ਮਸਾਲਾ। ਗਰਮ ਮਸਾਲਾ ਮੈਂ ਜ਼ਿਆਦਾ ਨਹੀਂ ਪਾਇਆ, ਬਸ ਅੱਧਾ ਕੁ ਚਮਚ ਪਾਇਆ ਆ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਥੋੜਾ ਜਿਹਾ ਪਾਣੀ। ਰੈਸਟੋਰੈਂਟਾਂ 'ਤੇ ਕਿੰਨੀ ਮਹਿੰਗੀ ਇਹ ਸਬਜ਼ੀ ਮਿਲਦੀ ਹੈਗੀ ਪਾਲਕ ਪਨੀਰ ਦੀ, ਹੈ ਨਾ। ਤਾਂ ਆਪਾਂ ਇਹਨੂੰ ਘਰ 'ਚ ਬਹੁਤ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰ ਸਕਦੇ ਹਾਂ। ਥੋੜਾ ਜਿਹਾ ਪਾਣੀ ਆਪਾਂ ਹੋਰ ਪਾ ਦਿੰਦੇ ਹਾਂ, ਕਿਉਂਕਿ ਮਸਾਲੇ ਜਿਹੜੇ ਚੰਗੀ ਤਰ੍ਹਾਂ ਪੱਕ ਜਾਣਗੇ ਫਿਰ। ਲਓ ਜੀ, ਜਦ ਤਾਈਂ ਆਪਾਂ ਜਿਹੜੇ ਹੈਗੇ ਆ
ਹੋ ਗਿਆ ਨਾ ਤਾਂ ਸੌਖਾ ਰੋਟੀ ਕੇ ਉਹਨਾਂ ਨੇ ਰਜਿਸਟਰੀ ਤੇ
ਪਨੀਰ ਆ ਜਿਹੜਾ ਕੱਟ ਲੈਂਦੇ ਆ।
ਰਜਿਸਟਰੀ ਤੇ ਕਰਾ ਲੈਣ ਤਾਂ ਰਜਿਸਟਰੀ ਦਾ ਸਾਰਿਆਂ ਨੂੰ ਇਕੱਠੇ ਉਹਦੇ ਕਰਨ ਜਾਂਦੇ ਨਾਲੇ ਉਹਨਾਂ ਨੂੰ ਦੇਖਣਾ ਹੁੰਦਾ ਉਹਨਾਂ ਨੂੰ ਪਤਾ
ਜਿੱਡੇ ਜਿੱਡੇ ਤੁਸੀਂ ਪੀਸ ਕਰਨੇ ਆ ਪਨੀਰ ਦੇ ਕਰ ਲਿਓ, ਮੈਂ ਹਿਸਾਬ ਜਿਹੇ ਨਾਲ ਕਰ ਲੈਣੇ ਆ।
ਕਿਹਾ ਉਹਨਾਂ ਨੂੰ ਨਹੀਂ ਨਾ ਹੁੰਦਾ।
ਮਸਾਲੇ ਦਾ ਰੰਗ ਦੇਖੋ ਕਿੰਨਾ ਸੋਹਣਾ ਆਇਆ ਆ।
ਮੈਂ ਵੀ ਕਹਿਣਾ, ਮੈਂ ਗੱਡੀ ਵੀ ਲੈ ਕੇ ਲਵਾ ਮੈਂ ਗੱਡੀ।
ਕਸ਼ਮੀਰੀ ਮਿਰਚ ਆ ਜਿਹੜੀ, ਇਹ ਸਬਜ਼ੀ ਦਾ ਰੰਗ ਆ ਜਿਹੜਾ ਬਹੁਤ ਸੋਹਣਾ ਬਣਾ ਦਿੰਦੀ ਆ, ਪਰ ਮੈਂ ਕਿਸੇ ਕਿਸੇ ਸਬਜ਼ੀ 'ਚ ਯੂਜ਼ ਕਰਦੀ ਆ।
ਆ ਜਾ, ਆ ਜਾ, ਆ ਜਾ ਲੋਕੀ ਆ ਪਈ।
ਲਓ ਜੀ, ਐਡੇ ਐਡੇ ਕੁ ਆਪਾਂ ਪੀਸ ਆ ਜਿਹੜੇ ਕੱਟ ਲਏ ਨੇ ਪਨੀਰ ਦੇ। ਤੇ ਹੁਣ ਮਸਾਲੇ ਦਾ ਜਦ ਤਾਈਂ ਤੇਲ ਨਹੀਂ ਛੱਡ ਦਿੰਦਾ ਮਸਾਲਾ, ਉਦੋਂ ਤਾਈਂ ਆਪਾਂ ਜਿਹੜਾ ਹੈਗਾ ਇਹਨੂੰ ਕੁੱਕ ਕਰਾਂਗੇ। ਲਓ ਜੀ, ਮਸਾਲਾ ਆਪਣਾ ਪੱਕ ਗਿਆ ਆ, ਤੇਲ ਇਹਨੇ ਛੱਡਤਾ ਆ, ਕਿਉਂਕਿ ਕੜਾਹੀ ਨਾਲ ਜਦੋਂ ਲੱਗਣੋਂ ਹਟ ਜੇ ਨਾ ਮਸਾਲਾ, ਸਮਝ ਲਓ ਕਿ ਆਪਣਾ ਮਸਾਲਾ ਜਿਹੜਾ ਰੈਡੀ ਆ।
ਜਾ ਕੇ ਆ ਜਾ, ਕੋਈ ਖੋਦਾ ਹੁੰਦਾ ਜਗਾ।
ਹੁਣ ਆਪਾਂ ਇਹਦੇ ਵਿੱਚ ਜਿਹੜੀ ਪਾਲਕ ਆ ਪੀਸ ਕੇ ਰੱਖੀ ਆ, ਇਹ ਪਾ ਦਿਆਂਗੇ। ਜੱਗ ਧੋ ਲਈਏ।
ਚਲੋ ਬਹੁਤ ਆ ਰਿਹਾ ਕੀ ਲਾਤਾ ਉਹਦੇ। ਥੱਲੇ ਝਾੜ ਦਿੱਤੀ ਬੜੀ ਵਧੀਆ
ਲਓ ਜੀ, ਇਹਨੂੰ ਕਿੰਨਾ ਪਤਲਾ ਕਰਨਾ, ਕਿੰਨਾ ਮੋਟਾ ਰੱਖਣਾ ਆ, ਮਤਲਬ ਗਾੜਾ ਰੱਖਣੀ ਆ ਦਾ ਤੁਸੀਂ ਪਾਲਕ ਪਨੀਰ ਜਾਂ ਪਤਲੀ ਕਰਨੀ, ਉਹ ਤੁਸੀਂ ਆਪਣੀ ਇੱਛਾ ਨਾਲ ਜਿਹੜਾ ਕਰ ਸਕਦੇ ਹੋ। ਮਸਾਲੇ ਨਹੀਂ ਆਪਾਂ ਵੇਸਟ ਕਰਨੇ ਹੁੰਦੇ। ਢੱਕਣ ਢੁੱਕਣ ਜੱਗ ਦੇ ਸਾਰੇ ਧੋ ਕੇ ਪਾ ਦਿੰਦੇ ਆ। ਦੇਖੋ, ਜਿਹੜੀ ਸਬਜ਼ੀ ਆਪਣੀ ਬਣ ਕੇ ਬਸ ਰੈਡੀ ਆ ਤੇ ਸਮੈਲ ਆ ਜਿਹੜੀ ਬਹੁਤ ਸੋਹਣੀ ਆ ਰਹੀ ਆ। ਤੇ ਇਹ ਆਪਾਂ ਪਾਤਾ ਜੀ ਪਨੀਰ। ਲਓ ਜੀ, ਆਪਣੀ ਜਿਹੜੀ ਹੈਗੀ ਆ ਪਾਲਕ ਪਨੀਰ ਦੀ ਸਬਜ਼ੀ ਆ ਜਿਹੜੀ ਬਣ ਕੇ ਬਿਲਕੁਲ ਤਿਆਰ ਆ। ਤੇ ਇਹਦੇ ਤੇ ਤੁਸੀਂ ਮੱਖਣੀ ਪਾ ਕੇ ਖਾਓਗੇ ਤਾਂ ਬਹੁਤ ਟੇਸਟੀ ਲੱਗੂਗੀ। ਗੈਸ ਆਪਾਂ ਕਰਤਾ ਬੰਦ।
ਪਹਿਲਾਂ ਨਹੀਂ ਤਾਂ ਤੇਰੇ।
ਗੈਸ ਆਪਾਂ ਬੰਦ ਕਰਤਾ। ਜੇਕਰ ਰੈਸਪੀ ਵਧੀਆ ਲੱਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਲਓ ਜੀ, ਆਪਾਂ ਥੋੜਾ ਜਿਹਾ ਉੱਪਰੋਂ ਦੀ ਆ ਜਿਹੜਾ ਮੱਖਣ ਵੀ ਪਾਤਾ ਤੇ ਸਬਜ਼ੀ ਬਣ ਕੇ ਰੈਡੀ ਆ। ਜੇਕਰ ਵਧੀਆ ਲੱਗੀ ਰੈਸਪੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।